ਵਧੀਆ ਦੇ ਹਾਲ ਇਹੋ ਹੀ ਰਹੂ। ਜਿਹੜੀਆਂ ਉਹ ਜਿਹੜੀਆਂ ਨਵੀਆਂ ਜਿਹੜੀਆਂ ਸੀ ਉਹ ਬਹਿ ਗਈਆਂ। ਚਾਰ ਵੀ ਇਹਨੂੰ ਨਾ ਸਾਡੇ ਅਸੀਂ ਸੱਤਾ ਦੇ ਵਿੱਚ ਨਹੀਂ ਆ ਸਕਦੇ। ਭਰ ਕੇ ਕਈਆਂ ਜਨਮ ਦੀਆਂ ਆਪਣਾ ਚਾਹ ਹੁੰਦੀਆਂ, ਪਰ ਆਪਣੀ ਜ਼ਮੀਨ ਨਾਲ ਦੇਖਿਆ ਹੁੰਦਾ ਚਾਦਰ ਦੀਆਂ ਥੱਲੇ ਦੇ ਕੰਮ ਤਾਂ ਦੀਆਂ ਬੈਠੀਆਂ ਉੱਤੇ ਜਨਮ ਦੇ ਉੱਤੇ ਤੇ ਉਹ ਵੀ ਆਰਡਰ ਵੀ ਆ ਵੀ ਜੇ ਦੁਸ਼ਮਣ ਹੈ, ਬੀਜੇਪੀ ਸਰਕਾਰ ਮੁਰਦਾਬਾਦ।
ਬਣਵਾਉਣਾ ਉਹ ਵੀ ਹੋਣਗੇ, ਐਮਐਸਪੀ ਵੀ ਤੁਹਾਤੋਂ ਖੋਹਣਗੇ ਤੁਹਾਡੀ ਕਣਕ।
ਤੁਸੀਂ ਪ੍ਰਵਾਨ ਕਰਨਾ ਵੀ ਝੰਡਾ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਹੈ ਜਿਹੜਾ ਐਡੀ ਵੱਡੀ ਮੀਟਿੰਗ ਕੀਤੀ ਜਾ ਰਹੀ ਸਵਰਾਜ ਜੀ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਹਦੀ ਮਸਲਾ ਇਸ ਤਰ੍ਹਾਂ, ਤੁਸੀਂ ਪੱਤਰਕਾਰ ਟੀਮ ਆ, ਕੱਲ ਮੁੰਡਾ ਉੱਥੇ ਰਿਹਾ ਵਾ। ਇਹ ਅਸਲ ਦੇ ਵਿੱਚ ਅਚਾਨਕ ਕੱਲ ਕੋਈ ਠੇਕੇਦਾਰਾਂ ਨੇ ਸਰਕਾਰ ਨਾਲ ਗੱਲ ਕਰਕੇ ਬਹੁਤ ਵੱਡੀ ਫੋਰਸ ਲਿਆ ਕੇ, ਨਾਲ ਜਨਾਨੀਆਂ ਦੀ ਫੋਰਸ ਤੇ ਜੈਂਟਸ ਸਾਰਾ ਐਸਐਸਪੀ ਤੱਕ ਆਏ ਆ। ਉਹਨਾਂ ਆ ਕੇ ਖੱਡ ਲਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਕੋਲ ਚੰਦ ਬੰਦੇ ਉੱਥੇ ਗਏ ਸੀ ਜਿਨ੍ਹਾਂ ਨੂੰ ਦੁੱਖ ਤਕਲੀਫ ਸੀ। ਉਹਨਾਂ ਨੇ ਆਖਿਆ ਵੀ ਨਹੀਂ, ਸਾਡੀਆਂ ਪੈਲੀਆਂ ਰੁੜਨਗੀਆਂ। ਡੱਕਿਆ, ਮੁੜ ਕੇ ਦਾਸ ਨੂੰ ਫੋਨ ਕੀਤਾ, ਮੈਂ ਵੀ ਉੱਥੇ ਗਿਆ ਜੀ। ਵੈਸੇ ਤਾਂ ਅਸੀਂ ਠੇਕੇਦਾਰ ਨਾਲ ਮੈਂ ਗੱਲ ਕੀਤੀ ਵੀ ਤੁਸੀਂ ਕਾਹਲੇ ਨਾ ਪਾਓ, ਕੋਈ ਬਹਿ ਕੇ ਗੱਲ ਕਰਾਂਗੇ। ਡੀਐਸਪੀ ਨੇ ਵੀ ਇਹੋ ਗੱਲ ਕਹੀ ਵੀ ਆਪਾਂ ਬਹਿ ਕੇ ਗੱਲ ਕਰੀਏ, ਪਰ ਕੁਝ ਬੰਦੇ ਵਿੱਚੋਂ ਜਿਹੜੇ ਸੀ ਉਹ ਤੁਹਾਨੂੰ ਪਤਾ ਹੁੰਦਾ, ਤੇ ਕੁਝ ਪੁਲਿਸ ਨੇ ਵੀ ਜਿਹੜੀ ਕਾਹਲੀ ਕੀਤੀ ਆ, ਮੈਨੂੰ ਨਹੀਂ ਪਤਾ ਉਹ ਠੇਕੇਦਾਰਾਂ ਦੇ ਗੱਲ ਕਾਹਲੀ ਕੀਤੀ ਆ ਕਹਿਣ ਤੇ ਸ਼ਾਇਦ ਕੋਈ ਨਾ ਕਿਸੇ ਕਿਸੇ ਬੰਦੇ ਨੂੰ ਗੱਲੇ ਬੰਦੇ ਨੂੰ ਕੋਈ ਗੱਲ ਲੱਗ ਜਾਂਦੀ। ਪਰ ਉੱਥੇ ਜਦੋਂ ਲਾਠੀ ਚਾਰਜ ਹੋ ਗਿਆ, ਬੰਦਿਆਂ ਨੂੰ ਕੁੱਟਿਆ ਗਿਆ ਤੇ ਕੁੱਟ-ਕੁੱਟ ਕੇ ਧੂ ਧੂ ਕੇ ਬੱਸਾਂ ਦੇ ਵਿੱਚ ਸੁੱਟਿਆ ਗਿਆ। ਫਿਰ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਗਿਆ ਕਦੇ ਕਿਸੇ ਥਾਣੇ ਤੇ ਕਦੇ ਕਿਸੇ ਥਾਣੇ 'ਚ। ਫਿਰ ਥਾਣਿਆਂ ਤੇ ਗੱਲ ਨਹੀਂ ਰਹਿੰਦੀ, ਉਹਨਾਂ ਨੂੰ ਜੇਲ੍ਹ 'ਚ ਦਿੱਤਾ ਰਾਤ ਦਾ। ਉਹ ਪਤਾ ਨਹੀਂ ਕਿਹੜੀ ਹਾਲਾਤਾਂ ਦੇ ਵਿੱਚ ਆ, ਕਈਆਂ ਦੀ ਦਵਾਈ ਮੁੱਕੀ ਹੋਣੀ ਆ, ਕੋਈ ਹਾਰਟ ਦੀ ਦਵਾਈ ਖਾਂਦਾ ਵਾ, ਤੇ ਉਹਨਾਂ ਨੂੰ ਰਾਤ ਦਾ ਜੇਲ੍ਹ 'ਚ ਦਿੱਤਾ ਗਿਆ ਵਾ। ਸਾਡੇ ਤੋਂ ਮਗਰ ਵੀ ਨਹੀਂ ਕਿਸੇ ਬੰਨੇ ਜਾਇਆ ਗਿਆ। ਇਹ ਧੱਕੇਸ਼ਾਹੀ ਜਿਹੜੀ ਇਹਦੀ ਬਹੁਤ ਮਾੜੀ ਗੱਲ ਆ ਜੀ। ਕੋਈ ਵੀ ਸਰਕਾਰ ਹੋਵੇ, ਪਬਲਿਕ ਨੇ ਬਣਾਈ ਹੁੰਦੀ ਆ, ਪਬਲਿਕ ਦੀਆਂ ਵੋਟਾਂ ਨਾਲ ਬਣੀ ਹੁੰਦੀ ਆ। ਇਸ ਤਰ੍ਹਾਂ ਧੱਕੇਸ਼ਾਹੀ ਜਿਹੜੀ ਪੁਲਿਸ ਦੀ ਨਹੀਂ ਹੋਣੀ ਚਾਹੀਦੀ। ਹਾਂ, ਜੇ ਕੋਈ ਕਰਨੀ ਗੱਲ ਤੇ ਸਾਡੇ ਤੋਂ ਮੰਤਰੀ ਵੋਟਾਂ ਲੈਣ ਆ ਸਕਦਾ, ਆ ਕੇ ਪਬਲਿਕ ਨੂੰ ਬਹਾ ਕੇ ਯਾਰ ਗੱਲ ਕਰਨੀ ਦਾ ਕੀ ਦੁੱਖ ਤਕਲੀਫ ਤੁਹਾਨੂੰ। ਦੋਵਾਂ ਦੀ ਗੱਲ ਸੁਣਦਾ, ਠੇਕੇਦਾਰ ਦੀ ਵੀ ਸੁਣਦਾ, ਸਾਡੀ ਵੀ ਸੁਣਦਾ, ਸ਼ਾਇਦ ਕੋਈ ਹੱਲ ਨਿਕਲ ਆਉਂਦਾ। ਤੇ ਡਾਂਗਾ ਸੋਟਿਆਂ ਨਾਲ ਤੇ ਤੁਸੀਂ ਕਿਤੇ ਵੀ ਹੱਲ ਨਹੀਂ ਇਹਦੇ ਤੱਕ ਨਿਕਲਦਾ ਵੇਖਿਆ। ਡਾਂਗਾ ਸੋਟਿਆਂ, ਸੁਪਰੀਮ ਕੋਰਟ ਦਾ ਆਰਡਰ ਆ। ਜੂੰਦ ਪਿੰਡ ਦੇ ਵਿੱਚ ਤੁਹਾਨੂੰ ਪਤਾ ਵੀ ਸੱਤ ਸੌ ਕਿੱਲਾ ਜ਼ਮੀਨ ਡੱਕੀ ਹੋਈ ਗ੍ਰਾਂ ਜਥੇਬੰਦੀ ਨੇ। ਅਸੀਂ ਵੀ ਕੱਲ ਨੂੰ ਉੱਥੇ ਬੱਸਾਂ ਭਰ ਕੇ ਜਾ ਰਹੇ, ਬੜੀ ਵੱਡੀ ਕਾਨਫਰੰਸ ਆ ਤੇ ਉਹਦੇ ਤੇ ਸਾਰਿਆਂ ਦੇ ਪਰਚੇ ਹੋਏ, ਐਸਐਸਪੀ ਤੱਕ, ਬਾਹਾਂ ਭੱਜੀਆਂ, ਲੱਤਾਂ ਭੱਜੀਆਂ, ਉਹ ਕਿਤੇ ਜ਼ਮੀਨ ਦਾ ਕਬਜ਼ਾ ਲੈ ਲਿਆ ਵਾ। ਹੁਣ ਕਿਸੇ ਨੂੰ ਆਪਾਂ ਤੁਸੀਂ ਟਟਿਆਉਲੀ ਹੈ ਜਾਂ ਤਿਤਰੀ ਹੈ ਜਾਂ ਕੋਈ ਚਿੜੀ ਆ, ਉਹ ਵੀ ਆਉਂਦੇ ਆਉਂਦਿਆਂ ਦੇ ਬੈਠੀ ਉਹਦੇ ਯਾਰ ਕਿੰਨੀਆਂ ਦੰਦੀਆਂ ਵੱਢਦੀ ਅੱਗੋਂ ਵੀ ਮੇਰਾ ਘਰ ਆਏ। ਇਹ ਤੇ ਨਾ ਗੱਲ ਵੀ ਕਿਸੇ ਨੂੰ ਜੋਰਾ ਜੱਬੀ ਆ ਤੇ ਗੱਲ ਮਾੜੀ ਆ। ਸਾਨੂੰ ਦੁੱਖ ਆ ਵੀ ਜਿਹੜਾ ਜੋਰਾ ਜੱਬੀ ਕੀਤੀ ਗਈ, ਇਹ ਗੱਲ ਮਾੜੀ ਆ।
ਹੁਣ ਅਗਲਾ ਐਕਸ਼ਨ ਕੀ ਹੈ ਤੁਹਾਡੇ ਵੱਲੋਂ?
ਤੁਹਾਡੇ ਕੋਲੇ ਹੀ ਐਕਸ਼ਨ ਐਕਸ਼ਨ ਸੁਖਵਿੰਦਰ ਸਿੰਘ ਸਭਰਾ ਨੂੰ ਸਾਰਾ ਦੇ ਦਿੱਤਾ ਜੇ ਅਖਤਿਆਰ ਸਾਰੀਆਂ ਜਥੇਬੰਦੀਆਂ ਨੇ। ਉਹ ਜੋ ਸਾਨੂੰ ਅਖਤਿਆਰ ਜਾਂ ਆਰਡਰ ਕਰਨਗੇ, ਐ ਨੂੰ ਆਖਣਗੇ ਹਰੀਕਿਆਂ ਨੂੰ ਹਰੀਕਿਆਂ ਨੂੰ ਤੁਰ ਪਾਂਗੇ, ਖਾਡਾਂ ਨੂੰ ਆਖਣ ਖਾਡਾਂ ਨੂੰ ਤੁਰ ਪਾਂਗੇ। ਜੇ ਇਹਨੂੰ ਸਾਨੂੰ ਇੱਥੋਂ ਸਾਰੇ ਸੰਗਤ ਦਾ ਹੁਕਮ ਲੈ ਕੇ ਸਾਰਿਆਂ ਦੇ ਬਾਹੀਂ ਖੜੀਆਂ ਕਰਾ ਕਰਨਗੇ, ਉਦੋਂ ਉਦੋਂ ਤੁਰ ਪਾਂਗੇ।
ਪ੍ਰਧਾਨ ਜੀ, ਇਹ ਜਿਹੜੇ ਇਸ ਸੰਬੰਧ ਵਿੱਚ ਮੀਟਿੰਗ ਕੀਤੀ ਜਾ ਰਹੀ, ਕੀ ਕਾਰਨ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਸਭਰਾ। ਮੈਂ ਇੱਥੇ ਪ੍ਰੈਸ ਭਾਈਚਾਰਾ ਸਾਡਾ ਚੌਥਾ ਥੰਮ ਸਤਿਕਾਰਯੋਗ ਆ, ਜਿਹੜਾ ਸਾਡੀ ਆਵਾਜ਼ ਨੂੰ ਦੁਨੀਆ ਦੇ ਕੋਨਿਆਂ ਵਿੱਚ ਬੁਲੰਦ ਕਰਦਾ। ਮੈਂ ਇੱਥੇ ਸਭਰਾ ਨਗਰ ਪਹੁੰਚੇ ਤੇ ਇਹਨਾਂ ਦਾ ਧੰਨਵਾਦ ਕਰਦਾ ਪ੍ਰੈਸ ਭਾਈਚਾਰੇ ਦਾ। ਜਿਹੜੀ ਸਰਕਾਰ ਆ, ਇਹਦੇ ਕੋਈ ਹਾਲਾਤ ਠੀਕ ਨਹੀਂ। ਇਹ ਪਿਛਲੇ ਸਮੇਂ ਦੇ ਵਿੱਚ ਜਦੋਂ ਫਲੱਡ ਆਇਆ, ਬੰਨ ਰੁੜਿਆ। ਉਹ ਕਿਉਂ ਰੁੜਿਆ? ਉੱਥੇ ਖੱਡ ਜਿਹੜੀ ਰੇਤ ਦੀ ਖੱਡ ਉਹ ਲੱਗੀ ਸੀ। ਰੇਤ ਦੀ ਖੱਡ ਲੱਗਣ ਕਾਰਨ ਘੜੁੰਮਾਂ ਦੇ ਥੱਲੇ ਬੰਨ ਰੁੜਿਆ, ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ, ਸਾਡਾ ਕਿਸਾਨ ਡੁੱਬ ਗਿਆ, ਝੋਨੇ ਦੀ ਬਰਬਾਦੀ ਹੋ ਗਈ। ਇਹ ਪੰਜਾਬ ਸਰਕਾਰ ਨੇ ਇੱਕ ਨਵਾਂ ਪੈਸਾ ਨਹੀਂ ਦਿੱਤਾ, ਜਿਹੜੀ ਬੜੇ ਬੜੇ ਕੂੜ ਦੇ ਦਾਅਵੇ ਕਰਦੀ ਸੀ। ਅੱਜ ਜਿਹੜੀ ਰੇਤ ਦੀ ਖੱਡ ਆ, ਮਾਈਨਿੰਗ ਆ, ਸਰਕਾਰ ਜਦੋਂ ਅਸੀਂ ਜਾਂਦੇ ਆ ਵੀ ਫਲਾਨੇ ਥਾਂ ਤੇ ਕੋਈ ਵਾਰਦਾਤ ਹੋਈ ਆ ਜਾਂ ਕੋਈ ਨਸ਼ਾ ਵੇਚ ਰਿਹਾ, ਜਦੋਂ ਕੋਈ ਜਾ ਕੇ ਦੱਸਦੇ ਆ ਤੇ ਸਾਡੇ ਕੋਲੇ ਮੁਲਾਜ਼ਮ ਹੈ ਨਹੀਂ, ਤੇ ਕੱਲ ਇੰਨੇ ਮੁਲਾਜ਼ਮ ਕਿੱਥੋਂ ਆ ਗਏ ਜਿਨ੍ਹਾਂ ਵਿੱਚ ਸਾਡੀਆਂ ਭੈਣਾਂ ਸੀ ਸਤਿਕਾਰਯੋਗ, ਉਹਨਾਂ ਆਪਦੇ ਕੱਦ ਤੋਂ ਵੱਧ ਛੇ ਛੇ ਫੁੱਟ ਡਾਂਗਾਂ ਫੜੀਆਂ ਸੀ। ਮਤਲਬ ਕਹਿਣ ਦਾ ਵੀ ਕੱਲ ਮੁਲਾਜ਼ਮ ਜਿਹੜੀ ਕੱਲ ਕਿੱਥੋਂ ਆਏ ਤੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ, ਕਿਸਾਨ ਕੁੱਟੇ, ਕਿਸਾਨਾਂ ਨੂੰ ਥਾਣਿਆਂ ਦੇ ਵਿੱਚ ਬੰਦ ਕੀਤਾ। ਇਹ ਜਿਹੜੀ ਖੱਡ ਆ, ਜਥੇਬੰਦੀਆਂ ਦਾ ਏਕਾ ਵਾ, ਛੇਆਂ ਜਥੇਬੰਦੀਆਂ ਦਾ, ਇਹ ਖੱਡ ਬਿਲਕੁਲ ਸਾਡੇ ਵਾਸਤੇ ਘਾਤਕ ਆ। ਕਿਸਾਨ ਮਾਰੂ ਨੀਤੀ ਖੱਡ ਆ, ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ। ਸਾਡਾ ਅੱਜ ਸਭਰਾ ਦੇ ਵਿੱਚ ਸਾਰੀਆਂ ਜਥੇਬੰਦੀਆਂ ਦਾ ਇਕੱਠ ਆ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਨੇ ਸਰਦਾਰ ਸੁਖਵਿੰਦਰ ਸਿੰਘ ਸਭਰਾ ਨੂੰ ਦੱਸ ਦਿੱਤਾ ਵਾ ਵੀ ਜਿਹੜੀ ਇਹ ਗਵਾਹੀ ਆ ਤੁਸੀਂ ਅੱਗੇ ਲਾ ਕੇ ਕਰੋ ਤੇ ਜਥੇਬੰਦੀ ਚੱਟਾਨ ਵਾਂਗੂ ਖੜੂਗੀ, ਪਿੱਛੇ ਨਹੀਂ ਹਟੂਗੀ। ਜਿਹੜੀ ਕੋਈ ਅੱਜ ਇੱਕ ਹਿਸਾਬ ਦੀ ਕਿਸ਼ਤੀ ਆ ਤੇ ਜਿਹੜਾ ਚੱਪੂ ਲਾਉਣ ਵਾਸਤੇ ਉਹਨੂੰ ਜਿਹੜਾ ਆਰਡਰ ਸਭਰਾ ਨੂੰ ਦੇ ਦਿੱਤਾ ਸੁਖਵਿੰਦਰ ਸਿੰਘ ਨੂੰ, ਤੇ ਕੋਟ ਬੁੱਢਾ ਜਿਹੜੀ ਜਥੇਬੰਦੀਆਂ ਚਟਾਨ ਵਾਂਗੂ ਖੜੀ ਆ ਤੇ ਬਿਲਕੁਲ ਇਹ ਖੱਡ ਨਹੀਂ ਲੱਗਣ ਦਿੱਤੀ ਜਾਵੇਗੀ।
ਕੀ ਨਾਮ ਪ੍ਰਧਾਨ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਜੀ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਤਰਨਤਾਰਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਤੇ ਕੀ ਮਸਲਾ ਕੀ ਹੈ ਜਿਹੜੀ ਮੀਟਿੰਗ ਕੀਤੀ ਜਾ ਰਹੀ?
ਮਸਲਾ ਜੀ ਇਹ ਜਿਹੜਾ ਰੇਤਾ ਦੀ ਖੱਡ ਸਰਕਾਰ ਧੱਕੇ ਨਾਲ ਆ ਰਹੀ ਆ, ਉਸ ਮਤਲਬ ਮਸਲੇ ਤੇ ਸਾਡੇ ਕਿਸਾਨਾਂ ਤੇ ਕੱਲ ਲਾਠੀ ਚਾਰਜ ਕੀਤਾ ਗਿਆ ਬੰਨ੍ਹ ਦੇ ਉੱਪਰ। ਸਾਡੇ ਕਾਫੀ ਕਿਸਾਨ ਜਿਹੜੇ ਆ ਉਹਨਾਂ ਦੀਆਂ ਪੱਗਾਂ ਲਾਹੀਆਂ ਗਈਆਂ, ਬੜੀ ਬੁਰੀ ਤਰ੍ਹਾਂ ਉਹਨਾਂ ਨੂੰ ਧੂਆ ਘੜੀਸੀ ਕਰਕੇ ਤੇ ਬੱਸਾਂ 'ਚ ਲਿਜਾ ਕੇ ਥਾਣੇ ਲਿਜਾਇਆ ਗਿਆ ਜੀ। ਔਰ ਉਸ ਮਸਲੇ ਤੇ ਅੱਜ ਪੰਜ ਚਾਰ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋ ਕੇ ਬੜੀ ਵੱਡੀ ਮੀਟਿੰਗ ਕੀਤੀ ਆ ਕਿ ਬਹੁਤ ਵੱਡਾ ਕਾਫਲੇ ਦਾ ਰੂਪ ਧਾਰ ਕੇ ਵੱਡੇ ਪੱਧਰ ਤੇ ਇਕੱਠ ਦਾ ਜਿਹੜਾ ਘਾਣ ਕੀਤਾ ਜਾਊਗਾ, ਇਕੱਠ ਨੂੰ ਰੋਕਿਆ ਜਾਊਗਾ।
ਤੇ ਹੁਣ ਇਸ ਤੋਂ ਅਗਲੀ ਰਣਨੀਤੀ ਤੁਹਾਡੀ ਕੀ ਹੈ ਜੀ, ਜਿਹੜੀ ਹੁਣ ਕੀ ਕਰਨ ਜਾ ਰਹੇ?
ਦੇਖੋ ਜੀ, ਇਹ ਸਾਰੇ ਜਥੇਬੰਦ ਜਿੰਨੇ ਵੀ ਅਸੀਂ ਸੂਬਾ ਆਗੂ ਨੇ, ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ, ਸਾਰੇ ਇਕੱਠੇ ਹੋ ਕੇ ਮੀਟਿੰਗ ਦੇ ਇਹ ਕਰਦਾ ਇਹ ਮਕਸਦ ਆ ਕਿ ਸਾਰੇ ਇਕੱਠੇ ਹੋ ਕੇ ਸਲਾਹ ਕਰਕੇ ਕਦੋਂ ਤੁਰਨਾ ਵਾ, ਉਹ ਅਗਲੀ ਰੂਪਰੇਖਾ ਜੀ ਆ, ਥੋੜੇ ਟਾਈਮ ਤੱਕ ਤੁਹਾਨੂੰ ਉਹ ਵੀ ਦੱਸਾਂਗੇ।
ਤੇ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਆ ਤੇ ਇੱਕ ਜਿਹੜਾ ਅੰਗਹੀਣ ਬੰਦਾ ਸੀ ਉਹਦੀ ਵੀ ਕੁੱਟਮਾਰ ਪੁਲਿਸ ਵੱਲੋਂ ਕੀਤੀ ਗਈ, ਉਹ ਤੇ ਕੀ ਕਹਿਣਾ?
ਉਹ ਤੇ ਬਹੁਤ ਜ਼ਿਆਦਾ ਮਾੜੀ ਹਰਕਤ ਕੀਤੀ ਜੀ ਮੁਲਾਜ਼ਮ ਸਾਡੇ, ਉਹ ਜਿਹੜੇ ਵੀਰ ਆ ਮੁਲਾਜ਼ਮ ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ ਜਿਹੜੇ ਉਹ ਮੁਲਾਜ਼ਮ ਨੇ, ਪਰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਇੱਕ ਤਾਂ ਉਹਦੇ ਵਿਚਾਰੇ ਦੀ ਲੱਤ ਨਹੀਂ ਹੈਗੀ, ਉਹ ਉਲਟਾ ਉਹਨੂੰ ਧੂਆ ਘੜੀਸੀ ਕੀਤੀ ਗਈ। ਇਹ ਬਹੁਤ ਮੰਦ ਮੰਦਭਾਗੀ ਘਟਨਾ ਜਿਹੜੀ ਹੋਈ ਹੈ।
ਬੰਦੇ ਛੱਡ ਦਿੱਤੇ ਗਏ ਪੁਲਿਸ ਵੱਲੋਂ?
ਨਹੀਂ ਜੀ, ਕੋਈ ਬੰਦਾ ਨਹੀਂ ਛੱਡਿਆ। ਪਹਿਲਾਂ ਕਹਿੰਦੇ ਹਰੀਕੇ ਥਾਣੇ ਆ, ਬਾਅਦ ਸਾਨੂੰ ਖਬਰ ਮਿਲੀ ਵੀ ਚੋਲੇ ਥਾਣੇ ਆ, ਹੁਣ ਪੱਟੀ ਦਾ ਤਾਂ ਕਹੀ ਜਾਂਦੇ ਆ। ਵੇਖੋ, ਜਿੰਨਾ ਚਿਰ ਛੱਡਦੇ ਨਹੀਂ, ਕੀ ਕਹਿ ਸਕਦੇ ਆ ਜੀ।
ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਕਿਹੜੇ ਸਬੰਧ 'ਚ ਕੀਤੀ ਜਾ ਰਹੀ ਹੈ ਜੀ ਇਸ ਵਾਰ?
ਇਹ ਜੀ ਨਜਾਇਜ਼ ਖੱਡ ਜਿਹੜੀ ਆ ਉਹ ਸਰਕਾਰ ਦੀ ਸਰਪ੍ਰਸਤੀ ਹੇਠ ਚਾਲੂ ਕੀਤੀ ਇਹਨਾਂ ਨੇ ਕੱਲ੍ਹ, ਜਿਹੜੀ ਸੱਤਾਂ ਅੱਠਾਂ ਮਹੀਨਿਆਂ ਤੋਂ ਪਿੰਡ ਦੇ ਪੀੜਤ ਲੋਕ ਜਿਹੜੇ ਆ, ਜਿਹੜੇ ਦਰਿਆਵਾਂ ਨੂੰ ਚੰਗੀ ਤਰ੍ਹਾਂ ਸਮਝਦੇ ਆ, ਜਿਹੜੇ ਦਰਿਆਵਾਂ ਦੀ ਮਾਰ ਥੱਲੇ ਸੀਗੇ, ਉਹਨਾਂ ਲੋਕਾਂ ਨੇ ਰੋਕਾ ਰਕਾਈ ਕੀਤੀ ਸੀ ਤੇ ਕੱਲ ਪੂਰੀ ਤਰ੍ਹਾਂ ਅ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਬਾਈ ਫੋਰਸ ਹੋ ਕੇ ਪੁਲਿਸ ਫੋਰਸ ਆਈ ਆ, ਠੇਕੇਦਾਰਾਂ ਦੇ ਨਾਲ ਮਾਈਨਿੰਗ ਵਿਭਾਗ ਆਇਆ ਵਾ ਤੇ ਸਾਡੇ ਕਿਸਾਨ ਆਗੂਆਂ ਨੂੰ ਕੁੱਟ ਕੇ ਉੱਥੋਂ ਚੁੱਕ ਕੇ ਜੇਲ੍ਹ 'ਚ ਸੁੱਟ ਕੇ ਤੇ ਉਹ ਖੱਡ ਜਿਹੜੀ ਆ ਉਹ ਚਾਲੂ ਕਰਨ ਡਏ ਆ, ਰਾਹ ਰਸਤਾ ਬਣਾਉਣ ਡਏ ਆ। ਉਹਦੇ ਵਾਸਤੇ ਇਹ ਮੀਟਿੰਗ ਜਿਹੜੀ ਉਹ ਕੀਤੀ ਗਈ ਆ।
ਹੁਣ ਅਗਲੀ ਰਣਨੀਤੀ ਕੀ ਹੈ ਜੀ ਤੁਹਾਡੀ?
ਅਗਲੀ ਰਣਨੀਤੀ ਅਸੀਂ ਮੀਟਿੰਗਾਂ ਚੱਲ ਰਹੀ ਆ, ਇਹ ਤੋਂ ਬਾਅਦ ਹੁਣੇ ਐਲਾਨ ਕਰ ਦੇਣਾ ਵਾ। ਐਲਾਨ ਕਰਕੇ ਜਿਹੜਾ ਵਾ ਉਹ ਤੁਰਾਂਗੇ, ਜਿਹੜੇ ਬੰਨੇ ਵੀ ਤੁਰਾਂਗੇ, ਉਹ ਸਾਰੀਆਂ ਜਥੇਬੰਦੀਆਂ ਨਾਲ ਰਾਏ ਕਰਕੇ ਤੇ ਐਲਾਨ ਜਿਹੜਾ ਹੋਊਗਾ।